ਕਿਸਾਨਾਂ ਦਾ ਕੇਂਦਰ ਅਤੇ ਹਰਿਆਣਾ ਸਰਕਾਰ ਦੇ ਖਿਲਾਫ ਲਗਾਤਾਰ ਪਾਰਾ ਸੱਤਵੇਂ ਅਸਮਾਨ ਤੇ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਜਿੱਥੇ ਕਿ ਦਿੱਲੀ ਦੀ ਬਰੂਹਾਂ ਤੇ ਕਿਸਾਨ ਲਗਾਤਾਰ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਅਤੇ ਪਿਛਲੇ ਦਿਨੀਂ ਜੋ ਖਨੌਰੀ ਬਾਰਡਰ ਦੇ ਉੱਪਰ ਨੌਜਵਾਨ ਸ਼ੁਭਕਰਨ ਦੀ ਮੌਤ ਹੋਈ ਸੀ, ਉਸ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ, ਉਸ ਵਿੱਚ ਹਾਲੇ ਤੱਕ ਜਿਹੜਾ ਬਾਈ ਨੇਮ ਨਹੀਂ ਕੀਤੇ ਗਏ। ਇਸ ਚੀਜ਼ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸੇ ਤਹਿਤ ਹੀ ਸੰਯੁਕਤ ਕਿਸਾਨ ਮੋਰਚੇ ਦੀ ਜਥੇਬੰਦੀਆਂ ਨਾਲ ਸੰਬੰਧਿਤ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਸਾਂਝੇ ਤੌਰ ਤੇ ਇੱਕ ਮਾਰਚ ਕੱਢਿਆ ਗਿਆ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਜਿੱਥੇ ਸਰਕਾਰ ਉੱਤੇ ਸਵਾਲ ਖੜ੍ਹੇ ਕੀਤੇ ਕਿ ਉਹਨਾਂ ਦੀ ਜੋ ਮੰਗਾਂ ਨੇ, ਚਾਹੇ ਐਮਐਸਪੀ ਦੀ ਹੋਵੇ, ਕਰਜ਼ਾ ਮਾਫੀ ਦੀ ਹੋਵੇ, ਹਾਲੇ ਤੱਕ ਉਸ ਮੰਗਾਂ ਨੂੰ ਨਹੀਂ ਮੰਨਿਆ ਅਤੇ ਨਾ ਹੀ ਪਿਛਲੇ ਦਿਨੀਂ ਜੋ ਨੌਜਵਾਨ ਆਗੂ ਸ਼ੁਭਕਰਨ ਦੀ ਮੌਤ ਹੋਈ ਸੀ, ਉਸ ਵਿੱਚ ਜੋ ਮਾਮਲਾ ਦਰਜ ਕੀਤਾ ਗਿਆ, ਉਹ ਕਿਸੇ ਦੇ ਵੀ ਨਾਂ ਤੇ ਨਹੀਂ ਕੀਤਾ ਗਿਆ ਗਾ। ਇਸ ਤਰ੍ਹਾਂ ਮੰਗਾਂ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਜਿਹੜਾ ਸਾਂਝੇ ਤੌਰ ਤੇ ਅੱਜ ਫਰੀਦਕੋਟ ਦੇ ਵਿੱਚ ਇਹ ਮਾਰਚ ਕੀਤਾ ਗਿਆ ਹੈ। ਤੁਸੀਂ ਵੀ ਵੇਖੋ ਮਾਰਚ ਦੀਆਂ ਤਸਵੀਰਾਂ ਅਤੇ ਕੀ ਕਿਹਾ ਵੱਖ-ਵੱਖ ਆਗੂਆਂ ਨੇ।
ਅੱਜ ਜਿਹੜਾ ਇਹ ਪ੍ਰੋਗਰਾਮ ਉਗਰਾਹਾਂ ਤੇ ਡਕੌਂਦਾ ਯੂਨੀਅਨ ਦੇ ਵੱਲੋਂ ਰੱਖਿਆ ਗਿਆ, ਉਸ ਪ੍ਰੋਗਰਾਮ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਉਹਨਾਂ ਦਾ ਸਮਰਥਨ ਕਰਨ ਦੇ ਲਈ ਅੱਜ ਅਸੀਂ ਪਹੁੰਚੇ ਹੋਏ ਹਾਂ। ਅਸੀਂ ਇਹ ਪ੍ਰੋਗਰਾਮ ਪਹਿਲਾਂ ਵੀ ਰੋਸ ਮਾਰਚ ਜਿਹੜਾ ਕਿ ਕਿਸਾਨਾਂ ਤੇ ਆਪਦੀਆਂ ਹੱਕੀ ਮੰਗਾਂ ਦੇ ਲਈ ਦਿੱਲੀ ਵੱਲ ਕੂਚ ਕਰ ਰਹੇ ਸਨ ਪੰਜਾਬ ਦੇ ਕਿਸਾਨ ਅਤੇ ਲੋਕਤੰਤਰ ਦਾ ਉੱਥੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਜਿਹੜਾ ਨੰਗਾ ਨਾਚ ਹਰਿਆਣਾ ਅਤੇ ਸੈਂਟਰ ਸਰਕਾਰ ਨੇ ਰਲ ਕੇ ਖੇਡਿਆ, ਉਸ ਦਾ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅਤੇ ਜਿਹੜਾ ਸ਼ੁਭਕਰਨ ਸਾਡਾ ਸ਼ਹੀਦ ਹੋਇਆ ਨੌਜਵਾਨ, ਉੱਤੇ ਜਿਹੜੀ ਜ਼ੀਰੋ ਐਫ ਆਈ ਆਰ Punjab ਸਰਕਾਰ ਨੇ ਕਰਕੇ ਇਸ ਨੂੰ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਇਹ ਮੰਗ ਕਰਦੇ ਹਾਂ ਕਿ ਹਰਿਆਣਾ ਦੇ ਮੁੱਖ ਮੰਤਰੀ, ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ, ਹਰਿਆਣਾ ਦੇ ਮੁੱਖ ਮੰਤਰੀ ਖੱਟਰ ਤੇ ਗ੍ਰਹਿ ਮੰਤਰੀ ਸੈਂਟਰ ਸਰਕਾਰ ਅਮਿਤ ਸ਼ਾਹ ਤੇ ਬਾਈ ਨੇਮ ਪਰਚਾ ਹੋਵੇ, ਕਿਉਂਕਿ ਲੋਕਤੰਤਰ ਦਾ ਜਲੂਸ ਇਹਨਾਂ ਨੇ ਕੱਢਿਆ। ਸ਼ਰੇਆਮ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰੀਆਂ, ਸਾਡੇ ਨੌਜਵਾਨਾਂ ਦੇ ਅਥਰੂ ਗੈਸ ਦੇ ਗੋਲੇ ਵਰਾਏ ਗਏ ਨੇ ਅਤੇ ਬੜਾ ਉੱਚੀ ਪੱਧਰ ਦਾ ਜਿਹੜਾ ਕਿ ਜ਼ੁਲਮ ਕੀਤਾ ਗਿਆ। ਇਸ ਦੇ ਇਨਸਾਫ ਦੇ ਲਈ ਅਸੀਂ ਐਸਕੇਐਮ ਵੱਲੋਂ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੋ ਕਿ ਸਾਡੀ ਆਵਾਜ਼ ਸੈਂਟਰ ਸਰਕਾਰ ਦੇ ਬੰਦ ਪਏ ਕੰਨਾਂ ਨੂੰ ਖੁੱਲੇ, ਉਸ ਲਈ ਅਸੀਂ ਸਦਾ ਇਹ ਇਨਸਾਫ ਲੈ ਕੇ ਹਟਾਂਗੇ ਤੇ ਸੰਘਰਸ਼ ਸਾਡਾ ਜਾਰੀ ਰਹੂਗਾ। ਹੱਕੀ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਹੈਗੀਆਂ, ਐਮਐਸਪੀ ਤੇ ਖਰੀਦ ਗਰੰਟੀ, ਪੂਰਨ ਕਰਜ਼ਾ ਮਾਫੀ, ਉਹ ਡਬਲਯੂ ਐਚ ਓ ਤੋਂ ਡਬਲਯੂ ਟੀ ਓ ਤੋਂ ਬਾਹਰ ਹੋਣਾ ਭਾਰਤ ਦਾ, ਇਹ ਲਾਜ਼ਮੀ ਜਿਹੜੀਆਂ ਮੰਗਾਂ ਹੈਗੀਆਂ ਕਿਸਾਨਾਂ ਦੀਆਂ, ਇਸ ਲਈ ਅਸੀਂ ਐਸਕੇਐਮ ਦੇ ਝੰਡੇ ਥੱਲੇ ਇਕਜੁੱਟ ਹੋ ਕੇ ਦਾ ਪ੍ਰਦਰਸ਼ਨ ਕਰਦੇ ਰਵਾਂਗੇ।
ਅੱਜ ਜੋ ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਜੋ ਸਾਡੇ ਭਾਰਤ ਦਾ ਪੂਰਾ ਸੰਯੁਕਤ ਮੋਰਚਾ ਬਣਿਆ ਹੈ ਪਿਛਲੇ ਦਿੱਲੀ ਅੰਦੋਲਨ ਵੇਲੇ ਦਾ, ਉਹਦੀ ਜੋ ਅੱਜ ਦੀ ਕਾਲ ਆ, ਜੋ ਸਾਡੇ ਕੇਂਦਰ ਦੀ ਮੋਦੀ ਸਰਕਾਰ, ਜੋ ਉਹਦੀ ਭਾਈਵਾਲ ਸਰਕਾਰ ਹੈ, ਹਰਿਆਣੇ ਦੇ ਵਿੱਚ ਖੱਟੜ ਸਰਕਾਰ ਆ ਜੋ ਬੀਜੇਪੀ ਦੀ, ਉਹਨੇ ਸਾਡੇ ਸ਼ਾਂਤਮਈ ਕਿਸਾਨਾਂ ਦੇ ਤੋਂ ਦਿੱਲੀ ਸਾਡੇ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੀ ਖਾਤਰ, ਆਪਣੀਆਂ ਮੰਗਾਂ ਜੋ ਪਿਛਲੀਆਂ ਸਾਡੀਆਂ ਰਹਿੰਦੀਆਂ ਹੋਈਆਂ ਮੰਗਾਂ ਹੈ, ਜੋ ਕੇਂਦਰ ਦੀ ਸਰਕਾਰ ਉਹਨਾਂ ਤੋਂ ਭੱਜੀ ਹੋਈ ਹੈ, ਜੋ ਸ਼ਾਂਤਮਈ ਸਾਡੇ ਕਿਸਾਨ ਜੋ ਆਪਣੀ ਗੱਲ, ਸਾਡੀ ਕੇਂਦਰ ਦੀ ਸਰਕਾਰ ਹੈ ਜੋ ਸਾਡੇ ਭਾਰਤ ਦਾ ਹਿੱਸਾ ਇੱਕ, ਸਾਡਾ ਵੀ ਜੋ ਉੱਥੇ ਹੱਕ ਬਣਦਾ ਸੀ ਸਰਕਾਰ ਨੂੰ ਗੱਲਾਂ ਸੁਣਾਉਣ ਦੀ ਖਾਤਰ, ਜੋ ਸਾਡੀਆਂ ਜਥੇਬੰਦੀਆਂ ਉੱਥੇ ਗਈਆਂ ਸੀ, ਜਾ ਰਹੀਆਂ ਸੀ, ਉਹਨਾਂ ਨੂੰ ਰਸਤੇ ਦੇ ਵਿੱਚ ਕੰਧਾਂ ਕੱਢੀਆਂ ਗਈਆਂ। ਕੰਧਾਂ ਕੱਢ ਕੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਤੇ ਪਾਣੀ ਦੀਆਂ ਬੁਛਾੜਾਂ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਤੇ ਉਹਨਾਂ ਦੇ ਉੱਤੇ ਜੋ ਪਲਾਸਟਿਕ ਦੀਆਂ ਗੋਲੀਆਂ ਤੇ ਦੂਜੀਆਂ ਗੋਲੀਆਂ ਵੀ, ਜੋ ਸਾਡਾ ਇੱਕ ਇੱਕੀ ਸਾਲਾ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਵੀ ਹੋਇਆ ਉੱਥੇ, ਜੋ ਰੋਕਿਆ ਗਿਆ, ਉਹਦੇ ਅਸੀਂ ਖਿਲਾਫ ਹਰਿਆਣਾ ਸਰਕਾਰ ਦੇ ਤੇ ਜੋ ਡਬਲਯੂ ਟੀ ਓ ਦੀ ਪਿਛਲੇ ਦਿਨੀ ਮੀਟਿੰਗ ਹੋਈ ਹੈ, ਉਹਦੇ ਵਿੱਚੋਂ ਭਾਰਤ ਬਾਹਰ ਆਵੇ, ਇਹ ਸਾਡੀਆਂ ਲੈ ਕੇ ਮੰਗਾਂ ਨੂੰ ਲੈ ਕੇ ਸੰਯੁਕਤ ਮੋਰਚੇ ਦੀ ਕਾਲ ਤੇ ਜੋ ਅੱਜ ਦਾ ਸਾਡਾ ਮਾਰਚ ਹੈ ਡੀਸੀ ਦਫ਼ਤਰ ਤੱਕ ਅਸੀਂ ਕਰਨਾ।
ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਜਾ ਰਿਹਾ?
ਅੱਜ ਜੀ ਜੋ ਪਿਛਲੇ ਦਿਨੀ ਜਥੇਬੰਦੀਆਂ ਤੇ ਤਸ਼ੱਦਦ ਹੋਏ ਆ ਔਰ ਸਾਡੇ ਕਿਸਾਨ ਵੀਰ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਸ਼ਹੀਦ ਅ, ਕੀਤਾ ਗਿਆ ਖੱਟਰ ਸਰਕਾਰ ਦੇ ਖੱਟਰ ਸਰਕਾਰ ਵੱਲੋਂ, ਜੋ ਸੈਂਟਰ ਸਰਕਾਰ ਦੇ ਇਸ਼ਾਰੇ ਤੇ ਜੋ ਤਸ਼ੱਦਦ ਹੋਇਆ, ਜੋ ਨੌਜਵਾਨ ਸ਼ਹੀਦ ਹੋਇਆ, ਉਸ ਦੇ ਸੰਬੰਧ 'ਚ ਅਸੀਂ ਪੂਰਨ ਤੌਰ ਤੇ ਨਿਖੇਧੀ ਕਰਦੇ ਹਾਂ ਔਰ ਅਸੀਂ ਜਥੇਬੰਦੀਆਂ ਦਾ ਇਕੱਠ ਜੋ ਰੋਸ ਮਾਰਚ ਦੇ ਹਿਸਾਬ ਨਾਲ ਅਸੀਂ ਡੀਸੀ ਦਫ਼ਤਰ ਪਹੁੰਚਾਂਗੇ।